Punjab ਵਿੱਚ ਮੌਸਮ ਇੱਕਦਮ ਬਦਲ ਗਿਆ। ਦੱਸ ਦਈਏ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਇੱਕਦਮ ਬਾਰਿਸ਼ ਸ਼ੁਰੂ ਹੋ ਗਈ। ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਪੈ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਮੋਹਾਲੀ, ਜ਼ੀਰਕਪੁਰ, ਰਾਜਪੁਰਾ, ਪਟਿਆਲਾ ਸਣੇ ਕਈ ਇਲਾਕਿਆਂ ਵਿੱਚ ਤੇਜ਼ ਬਾਰਿਸ਼ ਦੇਖਣ ਨੂੰ ਮਿਲੀ। ਭਾਰਤੀ ਮੌਸਮ ਵਿਭਾਗ ਨੇ ਚੌਦਾਂ ਅਗਸਤ ਤੱਕ ਦੇਸ਼ ਦੇ ਕਈ ਰਾਜਾਂ ਵਿੱਚ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੈ। ਦੱਸ ਦਈਏ ਕਿ ਪੰਜਾਬ ਵਿੱਚ ਮੀਂਹ ਦਾ ਇੱਕ ਨਵਾਂ ਦੌਰ ਸ਼ੁਰੂ ਹੋਵੇਗਾ। ਮੌਸਮ ਵਿਭਾਗ ਨੇ ਕਿਹਾ ਹੈ ਕਿ ਤਿੰਨ ਦਿਨ ਰੁਕ-ਰੁਕ ਕੇ ਬਾਰਿਸ਼ ਹੋ ਸਕਦੀ ਹੈ। ਇਸ ਤੋਂ ਬਾਅਦ ਬਾਰਾਂ ਅਗਸਤ ਨੂੰ ਪੂਰੇ ਪੰਜਾਬ ਵਿੱਚ ਭਾਰੀ ਮੀਂਹ ਪਵੇਗਾ। ਇਹ ਸਿਲਸਿਲਾ ਅਗਲੇ ਤਿੰਨ ਤੋਂ ਲੈ ਕੇ ਚਾਰ ਦਿਨ ਤੱਕ ਜਾਰੀ ਰਹਿ ਸਕਦਾ ਹੈ। ਵਿਭਾਗ ਨੇ ਚੌਦਾਂ ਅਗਸਤ ਲਈ ਕਈ ਰਾਜਾਂ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਹੈ। ਦੱਸ ਦਈਏ ਕਿ ਅਗਲੇ ਸੱਤ ਦਿਨਾਂ ਲਈ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼ ਵਿੱਚ ਕਈ ਥਾਵਾਂ ਤੇ ਭਾਰੀ ਮੀਂਹ ਅਤੇ ਕੁਝ ਥਾਵਾਂ ਤੇ ਹਲਕੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਚੌਦਾਂ ਅਗਸਤ ਨੂੰ ਮਹਾਰਾਸ਼ਟਰ, ਗੋਆ, ਗੁਜਰਾਤ, ਕੋਂਕਣ, ਸੌਰਾਸ਼ਟਰ ਦੇ ਕਈ ਹਿੱਸਿਆਂ ਵਿੱਚ ਕੁਝ ਥਾਵਾਂ ਤੇ ਤੇਜ਼ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਸਮੇਂ ਦੌਰਾਨ ਕੁਝ ਖੇਤਰਾਂ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਆਗੂ ਅਤੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਪ੍ਰਧਾਨ ਮੰਤਰੀ ਨੂੰ ਪੰਜਾਬ ਵਿੱਚ ਡੀਏਪੀ ਦੀ ਕਾਲਾਬਾਜ਼ਾਰੀ ਦਾ ਮੁੱਦਾ ਚੁੱਕਿਆ। ਉਹਨਾਂ ਨੇ ਸੰਸਦ ਵਿੱਚ ਚਿੰਤਾ ਜਤਾਈ ਹੈ, ਡੀਏਪੀ ਵੇਚਣ ਵਾਲਿਆਂ ਖਿਲਾਫ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਹਰਸਿਮਰਤ ਕੌਰ ਬਾਦਲ ਨੇ ਪ੍ਰਸ਼ਨ ਸੈਸ਼ਨ ਦੌਰਾਨ ਪੁੱਛਿਆ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਪੰਜ ਪੁਆਇੰਟ ਪੰਜ ਲੱਖ ਮੈਟ੍ਰਿਕ ਟਨ ਦੀ ਲੋੜ ਦੇ ਖਿਲਾਫ ਕਿੰਨੀ ਡੀਏਪੀ ਦੀ ਵੰਡ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਪੁੱਛਿਆ ਹੈ ਕਿ ਸਰਕਾਰ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ੀਅਮ ਖਾਦਾਂ ਉੱਤੇ ਜੋ ਵੀ ਡੀਏ ਤੋਂ ਮਹਿੰਗੀ ਹੈ, ਕੋਈ ਸਬਸਿਡੀ ਦੇਣ ਦਾ ਪ੍ਰਸਤਾਵ ਕਰ ਰਹੀ ਹੈ। ਹਰਸਿਮਰਤ ਕੌਰ ਬਾਦਲ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਤੇ ਚਿੰਤਾ ਜਤਾਈ ਤੇ ਸਰਕਾਰ ਤੋਂ ਇਸ ਮੁੱਦੇ ਉੱਤੇ ਤੁਰੰਤ ਕਾਰਵਾਈ ਦੀ ਮੰਗ ਕੀਤੀ।
सर, मैं आपके माध्यम से माननीय मंत्री जी से पूछना चाहूंगी कि लगातार पंजाब में हर एक सीजन में डी ए पी की इतनी बड़ी शॉर्टेज भी आती है और ब्लैक मार्केटिंग ऐसे होती है कि एक डी ए पी के बैग के लिए जो साढ़े तेरह सौ रुपए का होना पड़ता है, तो उनको ज़बरदस्ती तीन हज़ार तक का दूसरा सामान भी खरीदवाया जाता है जो डी ए पी चाहिए। तो माननीय मंत्री जी बताएंगे कि पिछले तीन साल से साढ़े पाँच लाख मैट्रिक टन जो एलोकेशन है पंजाब की, वो कितना उसके अगेंस्ट एलोकेट किया है केंद्र ने और जो शॉर्टेज रही है उसकी भरपाई के लिए क्या किया है? और इसी के साथ मेरा सवाल जुड़ा है कि डी ए पी की जगह जो एन पी के बेचा जाता है किसानों को एज अ सब्सटीट्यूट, जो सत्रह सौ बीस रुपए का है, क्या आप उसमें कोई सब्सिडी ज़्यादा कम करेंगे? क्योंकि अब चाइना ने जब एक्सपोर्ट बंद कर दिया है, अपने पॉलिसी बदल दिया है, जिस करके डी ए पी की शॉर्टेज हो रही है, तो किसान डी ए पी ना मिलने करके उसके ऊपर शोषण ना किया जाए, ब्लैक में उसको ना खरीदना पड़े, इसके बारे में आप क्या कर रहे हैं? क्योंकि आपके रिप्लाई ने बोला है कि ब्लैक मार्केटिंग में पंजाब में दो हज़ार तीन सौ तेईस रेड्स हुए, लेकिन एफ I R एक पे भी नहीं एक भी नहीं फाइल ਹੋਇਆ, जब मेरी अपनी कॉन्स्टिट्यूंसी में हर एक सेलर जबरदस्ती ब्लैक मार्केटिंग करके किसानों से पैसा वसूली कर रहा था, जब डी ए पी की जरूरत थी।
ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਪੰਜਾਬ ਦੇ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਦੀ ਮੋਹਾਲੀ ਅਦਾਲਤ ਵਿੱਚ ਦੁਬਾਰਾ ਸੁਣਵਾਈ ਹੋਈ, ਪਰ ਉਹਨਾਂ ਨੂੰ ਰਾਹਤ ਨਹੀਂ ਮਿਲੀ। ਇਸ ਮਾਮਲੇ ਦੀ ਅਗਲੀ ਸੁਣਵਾਈ ਗਿਆਰਾਂ ਅਗਸਤ ਨੂੰ ਹੋਵੇਗੀ। ਮਜੀਠੀਆ ਨੂੰ ਵਿਜੀਲੈਂਸ ਨੇ ਪੱਚੀ ਜੂਨ ਨੂੰ ਉਹਨਾਂ ਦੇ ਅੰਮ੍ਰਿਤਸਰ ਸਥਿਤ ਘਰ ਤੋਂ ਗ੍ਰਿਫਤਾਰ ਕੀਤਾ ਸੀ, ਜਦੋਂ ਉਹ ਨਾਭਾ ਜੇਲ੍ਹ ਵਿੱਚ ਬੰਦ ਸਨ। ਦੱਸ ਦਈਏ ਕਿ ਬਿਕਰਮ ਮਜੀਠੀਆ ਦਾ ਹੁਣ ਜੇਲ੍ਹ ਚੋਂ ਬਾਹਰ ਆਉਣਾ ਮੁਸ਼ਕਲ ਹੈ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਤੋਂ ਇਲਾਵਾ ਉਹਨਾਂ ਦੇ ਵਿਰੁੱਧ ਅੰਮ੍ਰਿਤਸਰ ਵਿੱਚ ਇੱਕ ਹੋਰ ਮਾਮਲਾ ਦਰਜ ਕੀਤਾ ਗਿਆ ਹੈ। ਦੋਸ਼ ਹੈ ਕਿ ਜਦੋਂ ਪੱਚੀ ਜੂਨ ਨੂੰ ਵਿਜੀਲੈਂਸ ਬਿਊਰੋ ਦੀ ਟੀਮ ਉਹਨਾਂ ਕੋਲ ਪਹੁੰਚੀ ਸੀ ਤਾਂ ਉਹਨਾਂ ਨੇ ਟੀਮ ਨਾਲ ਦੁਰਵਿਵਹਾਰ ਕੀਤਾ ਸੀ ਅਤੇ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ-ਪਾਈ ਕੀਤੀ। ਇਸ ਦੌਰਾਨ ਉਹਨਾਂ ਦੇ ਇੱਕ ਸਮਰਥਕ ਵਿਰੁੱਧ ਵੀ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਤੇ ਗੈਰ ਕਾਨੂੰਨੀ ਜ਼ਮਾਨਤੀ ਧਾਰਾਵਾਂ ਲਗਾਈਆਂ ਗਈਆਂ ਹਨ। ਅਜਿਹੀ ਸਥਿਤੀ ਵਿੱਚ ਇੱਕ ਗੱਲ ਸਪਸ਼ਟ ਹੈ ਕਿ ਜੇਕਰ ਉਹਨਾਂ ਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ ਤਾਂ ਵੀ ਅੰਮ੍ਰਿਤਸਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲਵੇਗੀ। ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਪੰਜਾਬ ਦੇ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਦੀ ਮੋਹਾਲੀ ਅਦਾਲਤ ਵਿੱਚ ਦੁਬਾਰਾ ਸੁਣਵਾਈ ਹੋਈ, ਪਰ ਉਹਨਾਂ ਨੂੰ ਰਾਹਤ ਨਹੀਂ ਮਿਲੀ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਗਿਆਰਾਂ ਅਗਸਤ ਨੂੰ ਹੋਵੇਗੀ, ਜਦੋਂ ਕਿ ਬੈਰਕ ਬਦਲਣ ਦੀ ਪਟੀਸ਼ਨ ਤੇ ਬਾਰਾਂ ਅਗਸਤ ਨੂੰ ਸੁਣਵਾਈ ਹੋਵੇਗੀ। ਦੱਸ ਦਈਏ ਕਿ ਮਜੀਠੀਆ ਨੂੰ ਵਿਜੀਲੈਂਸ ਨੇ ਪੱਚੀ ਜੂਨ ਨੂੰ ਉਹਨਾਂ ਦੇ ਅੰਮ੍ਰਿਤਸਰ ਸਥਿਤ ਘਰ ਤੋਂ ਗ੍ਰਿਫਤਾਰ ਕੀਤਾ ਸੀ, ਜਦੋਂ ਉਹ ਨਾਭਾ ਜੇਲ੍ਹ ਵਿੱਚ ਬੰਦ ਸਨ। ਬਿਕਰਮ ਮਜੀਠੀਆ ਦਾ ਹੁਣ ਜੇਲ੍ਹ ਚੋਂ ਬਾਹਰ ਆਉਣਾ ਮੁਸ਼ਕਲ ਹੈ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਤੋਂ ਇਲਾਵਾ ਉਹਨਾਂ ਵਿਰੁੱਧ ਅੰਮ੍ਰਿਤਸਰ ਵਿੱਚ ਇੱਕ ਹੋਰ ਮਾਮਲਾ ਦਰਜ ਕੀਤਾ ਗਿਆ ਹੈ। ਦੋਸ਼ ਹੈ ਕਿ ਪੱਚੀ ਜੂਨ ਨੂੰ ਵਿਜੀਲੈਂਸ ਬਿਊਰੋ ਦੀ ਟੀਮ ਉਹਨਾਂ ਕੋਲ ਪਹੁੰਚੀ ਸੀ ਤਾਂ ਉਹਨਾਂ ਨੇ ਟੀਮ ਨਾਲ ਦੁਰਵਿਵਹਾਰ ਕੀਤਾ ਤੇ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ-ਪਾਈ ਕੀਤੀ। ਸਾਬਕਾ ਮੰਤਰੀ ਬਲਦੇਵ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਵਿੱਚ ਘਰ ਵਾਪਸੀ ਕਰ ਚੁੱਕੇ ਹਨ। ਸਾਬਕਾ ਮੰਤਰੀ ਅਤੇ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਮਾਨ, ਜੋ ਕਿ ਦੋ ਹਜ਼ਾਰ ਚੌਵੀ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋ ਕੇ ਸੁਧਾਰ ਲਹਿਰ ਵਾਲੇ ਧੜੇ ਵਿੱਚ ਸ਼ਾਮਲ ਹੋ ਗਏ ਸਨ, ਹੁਣ ਮੁੜ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸੀ ਕਰ ਗਏ ਹਨ। ਜਾਣਕਾਰੀ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਬਲਦੇਵ ਸਿੰਘ ਮਾਨ ਦੇ ਨਿਵਾਸ ਸਥਾਨ ਘਰਾਟ ਵਿਖੇ ਪਹੁੰਚੇ। ਇਸ ਦੇ ਨਾਲ ਹੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੀ ਪਹੁੰਚੀ ਸੀ। ਬਲਦੇਵ ਸਿੰਘ ਮਾਨ ਅਕਾਲੀ ਦਲ ਦੇ ਸੀਨੀਅਰ ਆਗੂ ਹਨ। ਉਹ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਪੰਜ ਮੈਂਬਰੀ ਕਮੇਟੀ ਵਿੱਚ ਸ਼ਾਮਲ ਸਨ। ਉਹ ਦਿੜਬਾ ਹਲਕੇ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਹਨ।
ਜਦੋਂ ਕਿਤੇ ਸੈਰ ਕਰਨ ਦੂਜੇ ਪਾਸੇ ਚਲੇ ਜਾਂਦੇ ਆ, ਪਰ ਮੈਂ ਇਹਨਾਂ ਦਾ ਸਾਥ ਨਹੀਂ, ਟੈਲੀਫੋਨ ਫਿਰ ਵੀ ਕਰਦਾ ਰਹਿੰਦਾ ਇਹਨਾਂ ਨੂੰ। ਹਰ ਹਫਤੇ ਦਸ ਦਿਨ ਬਾਅਦ ਮੈਂ ਮਾਨ ਸਾਹਿਬ ਨੂੰ ਗੱਲ ਕਰ ਲੈਂਦਾ ਸੀ, ਟੈਲੀਫੋਨ ਕਰ ਲੈਂਦਾ ਸੀ, ਪੁੱਛਦਾ ਰਹਿੰਦਾ ਸੀ ਕਿ ਜਦੋਂ ਸੈਰ ਸੂਰ ਖਤਮ ਹੋ ਗਈ ਵਾਪਸ ਆ ਜਾਓ, ਕਿਉਂਕਿ ਲੋੜ, ਮੈਂ ਤੁਹਾਨੂੰ ਸਹੀ ਦੱਸਾਂ, ਨੇਕ ਇਨਸਾਨ ਹੈ, ਵਧੀਆ ਇਨਸਾਨ ਹੈ।
ਤੇ ਮੈਂ ਤਾਂ ਕੱਲ ਮਖੌਲ ਕਰ ਰਿਹਾ ਸੀ ਦੋ ਦਿਨ ਪਹਿਲੇ, ਮੈਂ ਇੱਕ ਫੋਟੋ ਦੇਖੀ, ਮੇਰੇ ਕੋਲੇ ਕਿਸ ਨੇ ਭੇਜੀ, ਤੁਸੀਂ ਸ਼ਾਇਦ ਦੇਖੀ ਹੋਣੀ ਹੈ। ਇੱਕ ਬੂਟੇ ਨੂੰ ਪਾਣੀ ਦੇ ਰਹੇ ਸੀ ਤੇ ਮੈਂ ਦੇਖਿਆ ਕੌਣ ਕੌਣ ਦੇ ਰਿਹਾ। ਇੱਕ ਪਾਸੇ ਪਰਮਿੰਦਰ ਸੀ, ਇੱਕ ਪਾਸੇ ਮਾਨ ਸਾਹਿਬ ਸੀ। ਪਰਮਿੰਦਰ ਢੀਂਡਸਾ ਤੇ ਮਾਨ ਸਾਹਿਬ ਦੋਨੋਂ ਇੱਕੋ ਹੀ ਬੂਟੇ ਨੂੰ। ਹੈਂ, ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਮਾਨ ਸਾਹਿਬ ਆ ਕਿਹੜਾ ਖੁਸ਼ਕਿਸਮਤ ਬੂਟਾ ਜਿੱਥੇ ਦੋਨੋਂ ਹੀ ਪਾਣੀ ਪਾਈ ਜਾਂਦੇ ਹੋ। ਗੱਲ ਕੀਤੀ ਸੀ ਕਿ ਨਹੀਂ ਤੁਹਾਨੂੰ? ਪਰ ਮੈਂ ਤੁਹਾਨੂੰ ਸਾਨੂੰ ਦੱਸਾਂ ਕੀ ਹੈ, ਇਹਨਾਂ ਦੀ ਸੁਪਰ ਕਮਾ ਹਾਈ ਕਮਾਂਡ ਬਹੁਤ ਤਗੜੀ ਹੈ। ਹੈਂ, ਹੋਮ ਮਿਨਿਸਟਰੀ ਐਤਕੀ ਤਾਂ ਹੋਮ ਮਿਨਿਸਟਰੀ ਨੇ ਕਹਿ ਦਿਆ ਅਗਲੇ ਵਾਰ ਤੁਹਾਨੂੰ ਰੋਟੀ ਨਹੀਂ ਮਿਲਣੀ ਜੇ ਤੁਸੀਂ ਸੈਰ ਕਰਨਗੇ। ਸੈਰ ਕਰਨੀ ਹੈ ਤੇ ਇੱਥੇ ਹੀ ਕਰੀ ਚਲੋ ਘਰੇ। ਇਹਨਾਂ ਦਾ ਬੇਟਾ ਵੀ ਸਾਰਾ ਦੇਖੋ ਦਿਲੋਂ ਪੂਰੀ ਜ਼ਿੰਦਗੀ ਇਹਨਾਂ ਦੇ ਹਰ ਖੂਨ ਦੇ ਕਤਰੇ ਵਿੱਚ ਅਕਾਲੀ ਦਲ ਹੈ। ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਤੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਕਰਕੇ ਅਕਾਲੀ ਦਲ ਖੜਾ ਕੀਤਾ ਹੈ। ਅੱਜ ਜੇ ਬਚੇ ਬੈਠੇ ਆਪਾਂ ਅਕਾਲੀ ਦਲ ਕਰਕੇ ਹੀ ਹੈ। ਆਪਣੇ ਨਾਲ ਦੁਨੀਆ ਜਿੰਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ ਆਈਆਂ, ਉਹਨਾਂ ਨੇ ਕੋਈ ਨਾ ਕੋਈ ਧੋਖਾ ਆਪਣੇ ਨਾਲ ਦਿੱਤਾ ਹੈ। ਜੇ ਪੰਜਾਬ ਦੀ ਵੰਡ ਹੋਈ ਉਦੋਂ ਕਾਂਗਰਸ ਨੇ ਆਪਣਾ ਆਪਣਾ ਰਾਜਧਾਨੀ ਨਹੀਂ ਦਿੱਤੀ। ਜਿਹੜੀ ਸਭ ਤੋਂ ਵੱਡੀ ਆਪਣੇ ਨਾਲ ਮਾਰ ਪਾਈ ਕਾਂਗਰਸ ਦੀ ਹੈ, ਜਿਹੜੀ ਰਾਜਸਥਾਨ ਨੂੰ ਸਾਰਾ ਪਾਣੀ ਅੱਧਾ ਦੇ ਦਿੱਤਾ। ਉਦੋਂ ਕਾਂਗਰਸ ਦਾ ਰਾਜ ਸੀ, ਕਾਂਗਰਸ ਨੇ ਧੱਕੇ ਨਾਲ ਪਾਣੀ ਦਿੱਤਾ। ਜਿਹੜੀ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ, ਜਿਹੜੇ ਮੁਲਕ ਵਿੱਚੋਂ ਦਰਿਆ ਟੱਪਦੇ ਹੈ, ਪਾਣੀ ਦਾ ਹੱਕ ਉਹਨਾਂ ਦਾ ਹੀ ਹੈ। ਪਰ ਨਹੀਂ, ਉਦੋਂ ਉਹਨਾਂ ਨੇ ਕਾਂਗਰਸ ਨੇ ਦਿੱਤਾ। ਉਹਦੇ ਬਾਅਦ ਫਿਰ ਤੋਂ ਐਸ ਵਾਈ ਐਲ ਨਹਿਰ ਬਾਕੀ ਪਾਣੀ ਸੀ ਦੇਣ ਲੱਗੇ, ਉਹ ਤਾਂ ਅਕਾਲੀ ਦਲ ਨੇ ਬਚਾ ਲਿਆ। ਤੁਹਾਡੀ ਅੱਜ ਸਾਰੇ ਬੈਠੇ ਹੋ ਤੁਸੀਂ, ਤੁਸੀਂ ਘਰੇ ਚਲੇ ਜਾਓ, ਤੁਹਾਡੇ ਕੋਲੇ ਟਿਊਬਵੈਲ ਕਨੈਕਸ਼ਨ ਹੈ, ਦੇਣ ਵਾਲਾ ਬਾਪੂ ਬਾਦਲ। ਜੇ ਤੁਹਾਡੇ ਉਹਦੇ ਬਿਜਲੀ ਮੁਫਤ ਆ ਰਹੀ ਹੈ, ਅਕਾਲੀ ਦਲ ਤੇ ਬਾਪੂ ਬਾਦਲ ਦੀ। ਜੇ ਤੁਹਾਡੀ ਮੰਡੀਆਂ ਅਕਾਲੀ ਦਲ ਦੀਆਂ, ਜੇ ਟਰੈਕਟਰਾਂ ਦਾ ਟੈਕਸ ਮਾਫ ਹੋਇਆ ਅਕਾਲੀ ਦਲ ਦਾ, ਜੇ ਲਿੰਕ ਰੋਡਾਂ ਬਣੀਆਂ ਅਕਾਲੀ ਦਲ ਨੇ ਹੈ, ਜੇ ਗਰੀਬ ਨੂੰ ਆਟਾ ਦਾ ਸ਼ਗਨ, ਕੁਝ ਵੀ ਚੀਜ਼ ਦੇਖ ਲਓ ਪੰਜਾਬ 'ਚ ਗਰੀਬ ਨੂੰ, ਕਿਸਾਨ ਨੂੰ, ਵਪਾਰੀ ਨੂੰ ਦੇਣ ਵਾਲਾ ਅਕਾਲੀ ਦਲ, ਕਿਉਂਕਿ ਅਕਾਲੀ ਦਲ ਆਪਣਾ ਹੈ। ਜੇ ਮਾਨ ਸਾਹਿਬ ਨੇ ਕਿਹਾ ਆ ਅਕਾਲੀ ਦਲ ਆ ਤੁਹਾਡਾ ਹੈ। ਆ ਜੁੱਦੇ ਜਿੰਨੇ ਵੀ ਐ, ਭਾਵੇਂ ਝਾੜੂ ਵਾਲੇ ਐ, ਭਾਵੇਂ ਆ ਕਾਂਗਰਸੀ ਐ, ਭਾਵੇਂ ਫੁੱਲ ਵਾਲੇ ਐ, ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। ਤੁਸੀਂ ਹੁਣ ਨਤੀਜਾ ਦੇਖ ਹੀ ਲਿਆ ਲੈਂਡ ਪੂਲਿੰਗ ਦਾ ਕੀ ਕਰ ਰਹੇ ਆ। ਤੁਹਾਡੀ ਜ਼ਮੀਨ ਖੋਹ ਰਿਹਾ, ਸੱਤਰ ਹਜ਼ਾਰ ਕਿੱਲਾ, ਪੈਂਹਠ ਹਜ਼ਾਰ ਕਿੱਲਾ ਖੋਹ ਰਿਹਾ। ਆਹ ਤਾਂ ਸ਼ੁਰੂਆਤ ਹੈ। ਜੇ ਉਹਨਾਂ ਨੂੰ ਦੇਖਿਆ ਨਾ ਕਿ ਇੱਥੇ ਕੋਈ ਰੌਲਾ ਨਹੀਂ ਪਿਆ, ਲੱਖ ਏਕੜ ਹੋਰ ਤਿਆਰੀ ਕਰੀ ਬੈਠੇ ਆ, ਤੁਹਾਡੇ ਕੋਲ ਰਹੂਗਾ ਕੀ? ਇਸ ਕਰਕੇ ਮੈਂ ਬੇਨਤੀ ਕਰਨਾ, ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਜੇ ਵਾਪਸ ਖੁਸ਼ੀਆਂ ਲੈ ਕੇ ਆਉਣੀਆਂ, ਆਪਣਾ ਰਾਜ ਲਿਆਓ, ਤੁਹਾਡਾ ਆਪਣਾ। ਆ ਦਸ ਸਾਲ ਤੁਹਾਡੇ ਖਰਾਬ ਹੋ ਗਏ, ਦਸ ਸਾਲ। ਪਿਛਲੇ ਪੰਜ ਸਾਲ ਕਾਂਗਰਸ ਨੇ, ਕੈਪਟਨ ਨੇ, ਆ ਝਾੜੂ ਵਾਲੇ ਨੇ, ਤੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਇਨਕਲਾਬੀ ਬੰਦੇ ਹੋ, ਤੁਸੀਂ ਮਨ ਬਣਾ ਲਓ ਸੰਗਰੂਰ ਵਾਲਿਓ ਕਿ ਅਕਾਲੀ ਦਲ ਦੀ ਸਰਕਾਰ ਆਉਣੀ ਹੈ, ਬਣ ਜੂ ਤੁਹਾਡੀ ਸਰਕਾਰ। ਬਹੁਤ ਦੇਖੋ, ਹੁਣ ਤਾਂ ਹਾਲਾਤ ਆਪਣੇ ਐ ਹੋ ਗਏ, ਹੁਣ ਤਾਂ ਬਾਹਰਲੇ ਮੁਲਕ ਵੀ ਆਪਣੇ ਬੱਚਿਆਂ ਨੂੰ ਲੈਣੋਂ ਹਟ ਗਏ। ਕਈ ਬੰਦੇ ਸੋਚਦੇ ਸੀ ਅਸੀਂ ਕੈਨੇਡਾ ਭੇਜ ਦਾਂਗੇ, ਆਸਟ੍ਰੇਲੀਆ ਭੇਜ ਦਾਂਗੇ, ਅਮਰੀਕਾ ਭੇਜ ਦਾਂਗੇ, ਸਾਰਿਆਂ ਨੇ ਬੰਦ ਕਰਤੇ। ਹੁਣ ਆਪਾਂ ਹੀ ਇਸ ਸੂਬੇ ਨੂੰ ਤਕੜੇ ਕਰਾਂਗੇ ਤਾਂ ਆਪਾਂ ਬਚਾਂਗੇ। ਇੱਥੇ ਇੰਡਸਟਰੀ ਆਊਗੀ, ਇੱਥੇ ਡਿਵੈਲਪਮੈਂਟ ਹੋਊਗੀ ਤੇ ਖੇਤੀ 'ਚ ਇੰਪਰੂਵਮੈਂਟ ਆਊਗੀ। ਉਹ ਕੱਲੀ ਅਕਾਲੀ ਦਲ ਕਰ ਸਕਦਾ ਹੈ, ਕਿਉਂਕਿ ਸਾਡਾ ਘਰ ਹੈ, ਉਹਨਾਂ ਦਾ ਘਰ ਨਹੀਂ ਹੈ। ਉਹ ਤਾਂ ਜਿਵੇਂ ਕਿਹਾ ਗੈਸਟ ਹਾਊਸ ਵਾਸਤੇ ਆਉਂਦੇ ਇੱਥੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਅੱਜ ਬੜਾ ਦਿਲੋਂ ਮੈਨੂੰ ਖੁਸ਼ੀ ਹੈ ਤੇ ਮੈਂ ਕਈ ਮਹੀਨਿਆਂ ਦਾ ਜਦੋਂ ਗਏ ਮਾਨ ਸਾਹਿਬ ਤੁਹਾਨੂੰ ਉਦੋਂ ਹੀ ਮੈਂ ਸਭ ਤੋਂ ਅੱਛਾ, ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ ਐਕਸੈਪਟ ਮਾਨ ਸਾਹਿਬ ਨਾਲ ਹੀ ਕਰਦਾ ਸੀ। ਹੈਂ, ਇਹਨਾਂ ਦਾ ਵੀ ਜਦੋਂ ਬੋਰ ਹੁੰਦੇ ਮੇਰੇ ਨਾਲ ਗੱਲ ਕਰ ਲੈਂਦੇ ਸੀ, ਜਦੋਂ ਮੇਰਾ ਜੀ ਕਰਦਾ ਸੀ ਮੈਂ ਮਾਨ ਸਾਹਿਬ ਨੂੰ ਗੱਲ ਕਰਨ ਦਿੰਦਾ ਸੀ। ਮੈਂ ਕਿਹਾ ਮਾਨ ਸਾਹਿਬ ਜਿੰਨਾ ਮਰਜ਼ੀ ਆਓ, ਮੈਂ ਤੁਹਾਨੂੰ ਲੈ ਕੇ ਹੀ ਆਉਣਾ। ਮੈਂ ਵੀ ਇੱਕ ਵਾਰ ਗਿਆ ਸੀ, ਮੈਂ ਹੁਣ ਚੱਕ ਲਿਆਉਣਾ, ਤੁਸੀਂ ਦੱਸੋ ਕਿੱਥੇ ਬੈਠੇ ਹੋ। ਹੈਂ, ਤੇ ਦੇਖੋ ਹੁਣ ਸਭ ਤੋਂ ਸੀਨੀਅਰ ਹੁਣ ਮਾਨ ਸਾਹਿਬ ਹੈ। ਇਹਨਾਂ ਦੀ ਐਡਵਾਈਸ ਮਾਨ ਸਾਹਿਬ ਦੀ ਕੱਲੇ ਇਸ ਨਹੀਂ, ਸਾਡੀ ਪਾਰਟੀ 'ਚ ਵੀ ਮੈਨੂੰ ਲੱਗਦਾ ਸਭ ਤੋਂ ਸੀਨੀਅਰ ਤੁਸੀਂ ਹੋਣੇ ਏਜ ਵਿੱਚ ਕਿੰਨੇ ਹੋ ਗਏ ਇਲੈਕਸ਼ਨ ਨਾਲ ਸਭ ਤੋਂ ਸੀਨੀਅਰ। ਤੇ ਦੇਖੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਜਿਹੜੇ ਪੁਰਾਣੇ ਲੋਕ ਹੁੰਦੇ ਨਾ, ਉਹਨਾਂ ਨੂੰ ਹਰ ਦਾਅ ਪੇਚ ਪਤਾ ਹੁੰਦਾ। ਜਿਵੇਂ ਕਹਾਵਤ ਹੈ, ਇੱਕ ਬਜ਼ੁਰਗ ਨੂੰ ਜ਼ਰੂਰ ਨਾਲ ਕੇ ਲੈ ਕੇ ਹੀ ਜਾਇਆ ਕਰੋ, ਉਹਨੂੰ ਕਿਤੇ ਮੁਸ਼ਕਲ ਹੋ ਜਾਂਦਾ, ਜੇ ਮੁੰਡਿਆਂ ਨੂੰ ਕੋਈ ਮੁਸ਼ਕਲ ਆ ਜਾਏ, ਕੱਢਣ ਦਾ ਰਾਹ ਤਾਂ ਬਜ਼ੁਰਗ ਹੀ ਦੱਸਦੇ ਹੁੰਦੇ ਆ। ਇਸ ਕਰਕੇ ਮਾਨ ਸਾਹਿਬ, ਤੁਹਾਨੂੰ ਤੁਸੀਂ ਮੈਂ ਮੈਂ ਘਰ ਵਾਪਸੀ ਨਹੀਂ ਕਹਿ ਰਿਹਾ, ਮੈਂ ਕਹਿੰਦਾ ਮੇਰੇ ਤੇ ਸਿਰ ਤੇ ਹੱਥ ਰੱਖਿਓ, ਆਸ਼ੀਰਵਾਦ ਮੈਂ ਮੈਨੂੰ ਸਰੋਪਾ ਦਿਓ, ਮੈਂ ਇਹਨਾਂ ਨੂੰ ਨਹੀਂ ਦੇਣਾ, ਮੈਨੂੰ ਦੇਣਗੇ ਸਰੋਪਾ, ਕਿਉਂਕਿ ਆ ਮੇਰੇ ਬਜ਼ੁਰਗ ਹੈ, ਮੇਰੇ ਤੇ ਪਿਤਾ ਵਾਂਗੂ ਹੈ। ਤੇ ਇਸ ਕਰਕੇ ਇਹਨਾਂ ਨੇ ਮੇਰੇ ਬਾਦਲ ਸਾਹਿਬ ਦਾ ਬੜਾ ਸਾਥ ਦਿੱਤਾ, ਤੇ ਇਸ ਕਰਕੇ ਮੈਂ ਥੋਤੋਂ ਸਰੋਪਾ ਲੈ ਕੇ ਤੇ ਮੈਂ ਇੰਨੀ ਬੇਨਤੀ ਕਰਦਾ, ਤੁਸੀਂ ਸਾਰੀ ਸਾਰੇ ਆਪਣੇ ਸਾਥੀਆਂ ਨੂੰ ਅੱਜ ਮਨ ਬਣਾ ਲਓ, ਅੱਜ ਇੱਥੇ ਆਏ ਆ ਕਿ ਆਪਾਂ ਆਪਣੀ ਆਪਣੀ ਕੌਮ ਦੀ, ਆਪਣੀ ਪੰਜਾਬ ਦੀ, ਆਪਣੇ ਕਿਸਾਨਾਂ ਦੀ, ਗਰੀਬ ਦੀ, ਵਪਾਰੀ ਦੀ ਆਪਣੀ ਸਰਕਾਰ ਲੈ ਕੇ ਆਪਾਂ ਪੰਜਾਬ ਨੂੰ ਵਾਪਸ ਉਹ ਖੁਸ਼ੀਆਂ ਦੇ ਦਿਨ ਦਿਖਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਲੀਡਰਾਂ ਨੂੰ ਕਹਿੰਦਾ, ਮਾਨ ਸਾਹਿਬ ਹੁਣ ਆਪਣੇ ਸਭ ਤੋਂ ਸੀਨੀਅਰ ਹੈ ਇੱਥੇ, ਇਹ ਪਰਿਵਾਰ ਵਾਂਗੂ ਮਾਨ ਸਾਹਿਬ ਤੁਸੀਂ ਸਾਰਿਆਂ ਨੂੰ ਐਡਵਾਈਸ ਕਰੋ ਤੇ ਸਾਰੇ ਸਾਥੀਆਂ ਨੂੰ ਇੱਕ ਝੰਡੇ ਥੱਲੇ ਕਰ ਲਓ। ਨਿਸ਼ਾਨਾ ਇੱਕੋ ਇੱਕ ਹੈ, ਦੋ ਹਜ਼ਾਰ ਸਤਾਈ ਪੰਜਾਬ ਦੀ ਸਰਕਾਰ, ਪੰਜਾਬੀਆਂ ਦੀ ਸਰਕਾਰ।